ਸਾਰੇ ਇੱਕ ਵਾਰੀ ਫਤਿਹ ਦੀ ਸਾਂਝ ਕਰ ਲਈਏ ਜੀ। ਪਿਆਰ ਦੇ ਨਾਲ ਆਖਣਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਸਾਰ ਦਾ ਚੋਣਵਾਂ ਸਾਖੀ ਸਾਹਿਤ ਕਿਤਾਬ ਦੇ ਵਿੱਚੋਂ ਅੱਜ ਜੋ ਵਿਸ਼ਾ ਤੁਹਾਡੇ ਨਾਲ ਸਾਂਝਾ ਕੀਤਾ ਜਾ ਰਿਹਾ ਉਹ ਹੈ ਸਿਰ ਧਰ ਤਲੀ। ਭਾਵ ਕਿ ਸਿੱਖਾਂ ਦੇ ਵਿੱਚ ਸਿਰ ਤਲੀ ਤੇ ਰੱਖਣ ਦਾ ਇੱਕ ਮੁਹਾਵਰਾ ਹੀ ਬਣ ਗਿਆ ਹੈ ਤੇ ਇਹਦਾ ਪਿਛੋਕੜ ਕੀ ਹੈ ਤੇ ਅਸੀਂ ਕੀ ਦੇ ਕੀ ਬਣ ਗਏ ਹਾਂ, ਇਸ ਲੇਖ ਦੇ ਵਿੱਚ ਆਪਾਂ ਇਹਦਾ ਖੁਲਾਸਾ ਕਰਨ ਦਾ ਯਤਨ ਕੀਤਾ ਹੈ। ਗੁਰਬਾਣੀ ਵਿੱਚ ਬਹੁਤ ਤਰ੍ਹਾਂ ਦੇ ਢੰਗ ਵਰਤ ਕੇ ਮਨੁੱਖ ਨੂੰ ਭਰਮਾਂ ਤੋਂ ਬਚਾਉਣ ਵਾਸਤੇ, ਸੌਖਾ ਜੀਵਨ ਰਾਹ ਦੱਸਣ ਵਾਸਤੇ ਬਹੁਤ ਕੋਸ਼ਿਸ਼ ਕੀਤੀ ਗਈ ਹੈ। ਕਿਰਤੀ, ਉੱਦਮੀ, ਗਿਆਨਵਾਨ ਤੇ ਬਹਾਦਰ ਬਣਾਉਣ ਲਈ ਵੀ ਅਨੇਕਾਂ ਉਦਾਹਰਣਾਂ ਦਿੱਤੀਆਂ ਗਈਆਂ ਹਨ। ਬਹੁਤ ਸਾਰੇ ਸ਼ਬਦਾਂ ਦੇ ਅਰਥ ਕਰਨ ਲੱਗਿਆਂ ਕੋਈ ਮੁਸ਼ਕਲ ਨਹੀਂ ਆਉਂਦੀ। ਕਈ ਸ਼ਬਦ ਅਜਿਹੇ ਹਨ ਕਿ ਵਿਦਵਾਨਾਂ ਦੀਆਂ ਕਮੇਟੀਆਂ ਬਣਾ ਕੇ ਅਰਥਾਂ ਵਿੱਚ ਇਕਸਾਰਤਾ ਲਿਆਉਣਾ ਸਮੇਂ ਦੀ ਲੋੜ ਹੈ। ਪ੍ਰੋਫੈਸਰ ਸਾਹਿਬ ਸਿੰਘ ਜੀ ਨੇ ਗੁਰਬਾਣੀ ਦੇ ਅਰਥਾਂ ਵਿੱਚ ਇਕਸਾਰਤਾ ਲਿਆਉਣ ਵਾਸਤੇ ਸਾਰੀ ਉਮਰ ਲੇਖੇ ਲਾ ਦਿੱਤੀ। ਬਹੁਗਿਣਤੀ ਸਿੱਖਾਂ ਨੇ ਭਾਵੇਂ ਦੇਰ ਨਾਲ ਹੀ ਸਹੀ ਉਹਨਾਂ ਵੱਲੋਂ ਕੀਤੇ ਅਰਥਾਂ ਨੂੰ ਅਪਣਾਇਆ ਤੇ ਸਨਮਾਨਿਆ, ਪਰ ਜਿਨ੍ਹਾਂ ਡੇਰੇਦਾਰਾਂ ਨੇ ਆਪਣੀ ਅਨਪੜ੍ਹਤਾ ਨੂੰ ਬ੍ਰਹਮ ਗਿਆਨ ਦਾ ਚੋਲਾ ਪਹਿਨਾ ਕੇ ਡੇਰੇ ਚਲਾਏ ਹੋਏ ਸੀ, ਆਪਣੀਆਂ ਝੂਠੀਆਂ ਕਹਾਣੀਆਂ ਨੂੰ ਘੜਿਆ ਤੇ ਪ੍ਰਚਾਰਿਆ ਹੋਇਆ ਸੀ, ਗੁਰਬਾਣੀ ਦੇ ਕਰਾਮਾਤੀ, ਪਰਾਭੌਤਿਕ, ਅਣਹੋਣੇ ਅਤੇ ਬ੍ਰਾਹਮਣੀ ਸੋਚ ਵਾਲੇ ਅਰਥ ਕੀਤੇ ਹੋਏ ਸਨ, ਜਿਨ੍ਹਾਂ ਕੁਫਰ ਕਥਾਵਾਂ ਰਾਹੀਂ ਉਹ ਭੋਲੇ ਭਾਲੇ ਲੋਕਾਂ ਤੋਂ ਆਪਣੀ ਪੂਜਾ ਕਰਵਾ ਰਹੇ ਸਨ, ਸਿੱਧੇ ਸਾਦੇ ਸ਼ਰਧਾਵਾਨਾਂ ਦੀ ਕਮਾਈ ਨੂੰ ਬੜੀ ਬੇਰਹਿਮੀ ਨਾਲ ਲੁੱਟ ਕੇ ਖਾ ਰਹੇ ਸਨ, ਉਹਨਾਂ ਨੂੰ ਪ੍ਰੋਫੈਸਰ ਸਾਹਿਬ ਸਿੰਘ ਵੱਲੋਂ ਗੁਰਬਾਣੀ ਦੇ ਕੀਤੇ ਅਰਥ ਹਜ਼ਮ ਨਹੀਂ ਹੋਏ। ਅਜਿਹੇ ਡੇਰੇਦਾਰਾਂ ਨੇ ਪੜ੍ਹੇ ਲਿਖੇ ਵਿਦਵਾਨਾਂ ਨੂੰ ਨਾਸਤਕ ਆਖਿਆ, ਸ਼ਰਧਾਹੀਣੇ ਕਿਹਾ, ਕਾਮਰੇਡ ਗਰਦਾਨਿਆ ਤੇ ਮੂਰਖ ਕਹਿਣ ਤੋਂ ਵੀ ਇਹਨਾਂ ਡੇਰੇਦਾਰਾਂ ਨੇ ਕੋਈ ਸ਼ਰਮ ਨਾ ਕੀਤੀ। ਦੂਜਾ ਦੁਖਦਾਈ ਪੱਖ ਇਹ ਸੀ ਕਿ ਵਿਦਵਾਨਾਂ ਨੇ ਬ੍ਰਾਹਮਣੀ ਪਖੰਡ ਅਤੇ ਸਾਧਵਾਦ ਨੂੰ ਨੰਗਾ ਕਰਨ ਵਾਸਤੇ ਕੋਈ ਵੱਡਾ ਉਪਰਾਲਾ ਨਾ ਕੀਤਾ, ਜਿਸ ਦਾ ਨਤੀਜਾ ਇਹ ਨਿਕਲਿਆ ਕਿ ਵਿਗਿਆਨਕ ਸਿੱਖ ਧਰਮ ਅੰਧ ਵਿਸ਼ਵਾਸੀ ਕਥਾ ਕਹਾਣੀਆਂ ਪ੍ਰਚਾਰ ਕੇ ਪੱਥਰ ਯੁੱਗ ਦਾ ਧਰਮ ਬਣਾ ਦਿੱਤਾ ਗਿਆ। ਡੇਰੇਦਾਰ ਸਾਧਾਂ ਵਿੱਚੋਂ ਇੱਕ ਡੇਰਾ ਹੈ ਮੋਗਾ ਜ਼ਿਲ੍ਹੇ ਦੇ ਭਿੰਡਰ ਪਿੰਡ ਵਿੱਚੋਂ ਪੈਦਾ ਹੋਇਆ। ਇਹਨਾਂ ਦੀਆਂ ਆਪਣੀਆਂ ਲਿਖੀਆਂ ਅਤੇ ਛਾਪੀਆਂ ਪੁਸਤਕਾਂ ਵਿੱਚ ਦਾਅਵਾ ਕੀਤਾ ਗਿਆ ਹੈ ਕਿ ਸਾਡੀ ਟਕਸਾਲ ਦਸਮ ਪਾਤਸ਼ਾਹ ਨੇ ਖੁਦ ਚਲਾਈ ਸੀ। ਪਹਿਲਾ ਮੁਖੀ ਭਾਈ ਮਨੀ ਸਿੰਘ ਬਣੇ ਸਨ। ਇਹਨਾਂ ਦੇ ਕਹਿਣ ਦੇ ਮੁਤਾਬਕ ਸੰਨ ਉੱਨੀ ਸੌ ਸੱਤਰ ਵਿੱਚ ਗੁਰਬਚਨ ਸਿੰਘ ਟਕਸਾਲ ਮੁਖੀ ਦੀ ਮੌਤ ਹੋਣ ਤੇ ਗੱਦੀ ਤੇ ਕਬਜ਼ਾ ਕਰਨ ਲਈ ਕੁੰਡੀਆਂ ਦੇ ਸਿੰਗ ਫਸ ਗਏ।
ਭਿੰਡਰਾਂ ਵਿਚਲੇ ਡੇਰੇ ਦੀ ਜ਼ਮੀਨ ਜਾਇਦਾਦ ਤੇ ਸੰਤ ਬ੍ਰਹਮਗਿਆਨੀ ਇੱਕ ਸੌ ਅੱਠ ਗਿਆਨੀ ਮੋਹਨ ਸਿੰਘ ਜੀ ਨੇ ਕਬਜ਼ਾ ਕਰ ਲਿਆ। ਦੂਜੇ ਦਾਅਵੇਦਾਰ ਗਿਆਨੀ ਕਰਤਾਰ ਸਿੰਘ ਨੂੰ ਮੈਦਾਨ ਛੱਡ ਕੇ ਉੱਥੋਂ ਭੱਜਣਾ ਪਿਆ। ਕਰਤਾਰ ਸਿੰਘ ਨੇ ਡੇਰਾ ਬਣਾ ਲਿਆ ਮਹਿਤੇ ਚੌਂਕ ਵਿੱਚ। ਭਾਈ ਮਨੀ ਸਿੰਘ ਦਾ ਨਾਮ ਰਹਿ ਗਿਆ ਭਾਈ ਮੋਹਨ ਸਿੰਘ ਕੋਲ। ਭਾਈ ਕਰਤਾਰ ਸਿੰਘ ਨੇ ਆਪਣੀ ਟਕਸਾਲ ਨੂੰ ਜੋੜ ਲਿਆ ਬਾਬਾ ਦੀਪ ਸਿੰਘ ਨਾਲ। ਇਹਨਾਂ ਦੀਆਂ ਆਪਣੀਆਂ ਲਿਖਤਾਂ ਉੱਨੀ ਸੌ ਸੱਤਰ ਤੱਕ ਇਹੀ ਲਿਖਦੀਆਂ ਆ ਰਹੀਆਂ ਹਨ ਕਿ ਦੀਪ ਸਿੰਘ ਦਾ ਕੋਈ ਚੇਲਾ ਨਹੀਂ ਸੀ। ਮੇਰੇ ਕੋਲੇ ਉੱਨੀ ਸੌ ਸੱਤਰ ਦੀ ਛਪੀ ਇਹਨਾਂ ਦੀ ਕਿਤਾਬ ਗੁਰਬਾਣੀ ਪਾਠ ਦਰਸ਼ਨ ਅੱਜ ਤੱਕ ਮੌਜੂਦ ਹੈ। ਉੱਨੀ ਸੌ ਸੱਤਰ ਤੋਂ ਮਗਰੋਂ ਇਹਨਾਂ ਨੇ ਭਾਈ ਦੀਪ ਸਿੰਘ ਨੂੰ ਦਾ ਨਾਮ ਟਕਸਾਲ ਨਾਲ ਜੋੜ ਲਿਆ, ਜਦੋਂ ਕਿ ਅਸਲੀਅਤ ਇਹ ਹੈ ਕਿ ਸਤਿਗੁਰੂ ਜੀ ਨੇ ਕਿਸੇ ਨੂੰ ਡੇਰੇ ਜਾਂ ਟਕਸਾਲਾਂ ਚਲਾਉਣ ਦੀ ਇਜਾਜ਼ਤ ਨਹੀਂ ਦਿੱਤੀ ਸੀ। ਅਸੀਂ ਸਾਰੇ ਇੱਕੋ ਜਿਹੇ ਸਿੱਖ ਹਾਂ, ਨਾ ਕੋਈ ਵੱਡਾ ਨਾ ਕੋਈ ਛੋਟਾ, ਸਾਰੇ ਭਾਈ ਭਾਈ ਗੁਰੂ ਪਿਆਰ ਵਾਲੇ ਬਰਾਬਰਤਾ ਵਾਲੇ ਹਾਂ। ਫਿਰ ਇਹਨਾਂ ਨੇ ਹੋਰ ਪਾਪ ਕਰਨਾ ਜਾਰੀ ਰੱਖਿਆ। ਭਿੰਡਰਾਂ ਟਕਸਾਲ ਬਾਰੇ ਪ੍ਰਚਾਰਿਆ ਗਿਆ ਕਿ ਦਮਦਮਾ ਤਲਵੰਡੀ ਸਾਬੋ ਤੋਂ ਚੱਲੀ ਹੈ ਸਾਡੀ ਟਕਸਾਲ। ਦਮਦਮੇ ਵਿੱਚ ਭਾਈ ਦੀਪ ਸਿੰਘ ਨੇ ਚਾਰ ਬੀੜਾਂ ਲਿਖੀਆਂ ਇਹਨਾਂ ਦੇ ਕਹਿਣ ਦੇ ਮੁਤਾਬਕ, ਜੋ ਚਾਰੇ ਤਖਤਾਂ ਤੇ ਭੇਜੀਆਂ ਗਈਆਂ, ਜਦੋਂ ਕਿ ਕਿਸੇ ਤਖਤ ਤੇ ਭਾਈ ਦੀਪ ਸਿੰਘ ਦੀ ਲਿਖੀ ਹੋਈ ਕੋਈ ਬੀੜ ਨਹੀਂ ਹੈ। ਜੇ ਵਾਕਿਆ ਹੀ ਭਾਈ ਦੀਪ ਸਿੰਘ ਮਹਾਨ ਵਿਦਵਾਨ ਸੀ, ਫਿਰ ਉਸ ਦੀਆਂ ਹੋਰ ਕਿਤਾਬਾਂ ਵੀ ਲਿਖੀਆਂ ਹੋਣੀਆਂ ਚਾਹੀਦੀਆਂ ਸਨ, ਜਿਵੇਂ ਭਾਈ ਗੁਰਦਾਸ ਜੀ ਅਤੇ ਭਾਈ ਨੰਦ ਲਾਲ ਜੀ ਦੀਆਂ ਕਾਫੀ ਸਾਰੀਆਂ ਰਚਨਾਵਾਂ ਸਾਨੂੰ ਮਿਲ ਜਾਂਦੀਆਂ ਨੇ। ਜੇ ਗੁਰਬਾਣੀ ਵਾਲੇ ਉਤਾਰੇ ਕਰਕੇ ਚਾਰ ਤਖਤਾਂ ਤੇ ਭੇਜ ਹੀ ਦਿੱਤੇ ਤਾਂ ਇਹ ਕੋਈ ਵੱਡਾ ਕਾਰਜ ਨਹੀਂ ਹੈ। ਅਜਿਹੇ ਕੰਮ ਤਾਂ ਹੋਰ ਬੇਅੰਤ ਸਿੱਖਾਂ ਨੇ ਵੀ ਕੀਤੇ ਸਨ। ਕੋਈ ਇੱਕ ਵੀ ਲਿਖਤ ਭਾਈ ਦੀਪ ਸਿੰਘ ਦੀ ਨਹੀਂ ਲੱਭਦੀ। ਸੀਸ ਤਲੀ ਤੇ ਰੱਖ ਕੇ ਲੜਨਾ ਵੀ ਉੱਨੀ ਸੌ ਸੱਤਰ ਤੋਂ ਮਗਰੋਂ ਪ੍ਰਚਾਰਿਆ ਗਿਆ ਹੈ, ਉਸ ਤੋਂ ਪਹਿਲਾਂ ਨਹੀਂ ਸੀ। ਇਹ ਸਿਰਫ ਆਪਣੀ ਟਕਸਾਲ ਨੂੰ ਉਭਾਰਨ ਲਈ ਕੀਤਾ ਗਿਆ ਹੈ। ਟਕਸਾਲ ਮੁਖੀ ਗਿਆਨੀ ਗੁਰਬਚਨ ਸਿੰਘ ਉੱਨੀ ਸੌ ਤੀਹ ਤੋਂ ਉੱਨੀ ਸੱਤਰ ਉੱਨੀ ਸੌ ਸੱਤਰ ਤੱਕ ਇਹ ਗੱਦੀ ਤੇ ਬੈਠਾ ਰਿਹਾ।
ਆਪਣੀ ਕਿਤਾਬ ਗੁਰਬਾਣੀ ਪਾਰਸ ਦਰਸ਼ਨ ਦੇ ਪੰਨਾ ਤਰਤਾਲੀ ਤੇ ਲਿਖਿਆ ਹੈ ਕਿ ਭਾਈ ਦਇਆ ਸਿੰਘ ਰਾਮਚੰਦਰ ਦੇ ਪੁੱਤਰ ਲਹੂ ਦੇ ਅਵਤਾਰ ਸਨ। ਭਾਈ ਧਰਮ ਸਿੰਘ ਭਗਤ ਧੰਨਾ ਜੀ ਦੇ ਅਵਤਾਰ ਸਨ। ਭਾਈ ਹਿੰਮਤ ਸਿੰਘ ਇੱਕ ਫੰਦਕ ਨਾਮੇ ਸ਼ਿਕਾਰੀ ਦੇ ਅਵਤਾਰ ਸਨ। ਭਾਈ ਮੋਹਕਮ ਸਿੰਘ ਨਾਮਦੇਵ ਜੀ ਦੇ ਅਵਤਾਰ ਸਨ। ਭਾਈ ਸਾਹਿਬ ਸਿੰਘ ਭਗਤ ਸੈਣ ਜੀ ਦੇ ਅਵਤਾਰ ਸਨ। ਜਿਸ ਬ੍ਰਾਹਮਣੀ ਖਾਰੇ ਸਾਗਰ ਵਿੱਚੋਂ ਸਾਨੂੰ ਗੁਰਬਾਣੀ ਕੱਢ ਰਹੀ ਹੈ, ਉਸ ਗੁਰਬਾਣੀ ਉਪਦੇਸ਼ ਤੋਂ ਉਲਟ ਇਹ ਅਖੌਤੀ ਬ੍ਰਹਮ ਗਿਆਨੀ ਸਿੱਖਾਂ ਨੂੰ ਅਵਤਾਰਵਾਦ ਦੀ ਘੁੰਮਣ ਘੇਰੀ ਵਿੱਚ ਪਾ ਰਹੇ ਹਨ। ਇਹਨਾਂ ਨੂੰ ਕੋਈ ਪੁੱਛੇ ਕਿ ਭਗਤ ਨਾਮਦੇਵ ਜੀ ਦੀ ਰੂਹ ਸੈਂਕੜੇ ਸਾਲ ਤੱਕ ਕਿੱਥੇ ਭਟਕਦੀ ਰਹੀ? ਗੁਰੂ ਸਾਹਿਬ ਜਾਤ ਪਾਤ ਨੂੰ ਖਤਮ ਕਰ ਰਹੇ ਹਨ ਤੇ ਇਹ ਡੇਰੇਦਾਰ ਉਸੇ ਜਾਤ ਵਾਲੇ ਭਗਤ ਦੀ ਆਤਮਾ ਨੂੰ ਉਸੇ ਜਾਤ ਵਾਲੇ ਪਿਆਰੇ ਵਿੱਚ ਦਾਖਲ ਕਰਵਾ ਕੇ ਗੁਰਬਾਣੀ ਅਸੂਲਾਂ ਦੇ ਵਿਰੁੱਧ ਜਾਤ ਪਾਤ ਨੂੰ ਉਭਾਰ ਰਹੇ ਨੇ। ਹੈ ਕੋਈ ਰੋਕਣ ਟੋਕਣ ਵਾਲਾ? ਜਿਸ ਅਵਤਾਰਵਾਦ ਨੂੰ ਗੁਰਬਾਣੀ ਮੁੱਢੋਂ ਹੀ ਰੱਦ ਕਰਦੀ ਹੈ, ਉਸੇ ਨੂੰ ਪ੍ਰਚਾਰ ਕੇ ਇਹ ਬ੍ਰਾਹਮਣਵਾਦ ਦੀ ਸੇਵਾ ਕਰ ਰਹੇ ਹਨ, ਸਿੱਖੀ ਦੀ ਨਹੀਂ। ਫਿਰ ਪੰਜਾਂ ਪਿਆਰਿਆਂ ਦੇ ਸਿਰ ਕੱਟ ਕੇ ਗੁਰੂ ਗ੍ਰੰਥ ਸਾਹਿਬ ਦੇ ਅੱਗੇ ਅਰਪਣ ਕੀਤੇ, ਇਹਨਾਂ ਦੀ ਕਿਤਾਬ ਦੇ ਮੁਤਾਬਕ। ਤੇ ਉਸ ਤੋਂ ਬਾਅਦ ਗੁਰੂ ਸਾਹਿਬ ਨੇ ਉੱਥੇ ਉਹਨਾਂ ਦੇ ਉੱਤੇ ਅੰਮ੍ਰਿਤ ਛਿੜਕਿਆ ਤੇ ਉੱਥੇ ਨਵੇਂ ਸਿਰ ਉੱਗ ਪਏ। ਇਹਨਾਂ ਕੁਫਰ ਕਹਾਣੀਆਂ ਨੂੰ ਕੋਈ ਮੂਰਖ ਤਾਂ ਭਾਵੇਂ ਸੱਚ ਮੰਨ ਲਏ, ਸਮਝਦਾਰ ਮਨੁੱਖ ਇਸ ਨੂੰ ਅਗਿਆਨੀਆਂ ਦੀ, ਮੂਰਖਾਂ ਦੀ ਲਿਖਤ ਹੀ ਮੰਨੇਗਾ। ਗਿਆਨੀ ਗੁਰਬਚਨ ਸਿੰਘ ਟਕਸਾਲ ਦਾ ਮੁਖੀ ਤੇਰਾਂ ਸਾਲ ਮੰਜੇ ਤੇ ਪਿਆ ਹੱਡ ਰਗੜਦਾ ਰਿਹਾ। ਉਸਨੇ ਪਹਿਲਾਂ ਹੀ ਪਹਿਲਾਂ ਅੰਮ੍ਰਿਤ ਵੀ ਛਕਿਆ ਹੋਵੇਗਾ। ਬਿਮਾਰੀ ਹਟਾਉਣ ਵਾਸਤੇ ਦੁਬਾਰਾ ਅੰਮ੍ਰਿਤ ਤਿਆਰ ਕਰਨਾ ਵੀ ਕੋਈ ਬਹੁਤਾ ਔਖਾ ਨਹੀਂ ਸੀ, ਤਾਂ ਕਿ ਇਸ ਗਿਆਨੀ ਦਾ ਮਾਰੂ ਰੋਗ ਖਤਮ ਹੋ ਜਾਂਦਾ। ਗਿਆਨੀ ਕਰਤਾਰ ਸਿੰਘ ਟਕਸਾਲ ਦਾ ਮੁਖੀ ਸੀ, ਐਕਸੀਡੈਂਟ ਹੋ ਗਿਆ ਸੀ। ਹਸਪਤਾਲ ਵਿੱਚ ਕਈ ਦਿਨਾਂ ਦੇ ਇਲਾਜ ਨਾਲ ਵੀ ਫਾਇਦਾ ਨਾ ਹੋਇਆ। ਜ਼ਖਮਾਂ ਦੀ ਤਾਬ ਨਾ ਝੱਲਦਿਆਂ ਸੋਲਾਂ ਅਗਸਤ ਉੱਨੀ ਸੌ ਸਤੱਤਰ ਨੂੰ ਕਾਲਵਸ ਹੋ ਗਿਆ। ਕੀ ਲੋੜ ਸੀ ਭਲਾ ਹਸਪਤਾਲ ਵਿੱਚ ਦਾਖਲ ਹੋਣ ਦੀ? ਵਿਧੀ ਪੂਰਵਕ ਅੰਮ੍ਰਿਤ ਤਿਆਰ ਕਰਕੇ ਭਾਈ ਕਰਤਾਰ ਸਿੰਘ ਦੇ ਜ਼ਖਮਾਂ ਤੇ ਛਿੜਕ ਕੇ ਤੰਦਰੁਸਤ ਇਹਨਾਂ ਨੇ ਕਿਉਂ ਨਾ ਕੀਤਾ? ਕੀ ਅੱਜ ਕੱਲ੍ਹ ਫਿਰ ਅੰਮ੍ਰਿਤ ਦੀ ਸ਼ਕਤੀ ਸੋਲਾਂ ਸੌ ਨੜਿਨਵੇਂ ਵਾਲੀ ਸ਼ਕਤੀ ਨਾਲੋਂ ਘੱਟ ਹੋ ਗਈ ਹੈ? ਦੂਜੇ ਸਿੱਖ ਤਾਂ ਤੁਹਾਡੀ ਨਜ਼ਰ ਵਿੱਚ ਰਹਿਤਵਾਨ ਸਿੱਖ ਨਹੀਂ ਹਨ, ਉਹ ਤਾਂ ਵਧੀਆ ਅੰਮ੍ਰਿਤ ਤਿਆਰ ਨਹੀਂ ਕਰ ਸਕਦੇ, ਪਰ ਟਕਸਾਲ ਵਾਲੇ ਖੁਦ ਤਾਂ ਅਸਲੀ ਅੰਮ੍ਰਿਤ ਤਿਆਰ ਕਰ ਹੀ ਲੈਂਦੇ ਹੋਣਗੇ। ਕਰਕੇ ਵਿਖਾ ਦਿਓ ਤੇ ਆਪਣੇ ਹੀ ਰੋਗ ਪਹਿਲਾਂ ਦੂਰ ਕਰ ਲੈਂਦੇ, ਆਪਣੇ ਮੁਖੀਆਂ ਨੂੰ ਤੜਫਦੇ ਬਿਲਖਦੇ ਤੁਸੀਂ ਆਪ ਵੇਖਿਆ ਤੇ ਤੁਹਾਡੇ ਸਾਰੀਆਂ ਕਿਤਾਬਾਂ 'ਚ ਇਹ ਲਿਖਿਆ ਪਿਆ, ਤੇ ਤੁਹਾਡੇ ਤੇ ਉਹ ਅੰਮ੍ਰਿਤ ਦੀ ਸ਼ਕਤੀ ਨੇ ਕਿਉਂ ਅਸਰ ਨਾ ਕੀਤਾ?
ਹਿੰਦੂ ਮਤ ਵਾਲੇ ਕਾਲੀ ਦੇਵੀ ਅੱਗੇ ਪੁਰਾਤਨ ਸਮਿਆਂ ਵਿੱਚ ਨਰ ਬਲੀ ਦਿਆ ਕਰਦੇ ਸਨ। ਸਮੇਂ ਦੇ ਫੇਰ ਨਾਲ ਝੋਟੇ, ਮੱਝਾਂ, ਗਾਵਾਂ ਤੇ ਬੱਕਰਿਆਂ ਦੀ ਬਲੀ ਦੇਣ ਲੱਗ ਪਏ, ਜੋ ਅੱਜ ਤੱਕ ਜਾਰੀ ਹੈ। ਕੀ ਗੁਰੂ ਗ੍ਰੰਥ ਸਾਹਿਬ ਜੀ ਕਾਲੀ ਦੇਵੀ ਵਾਂਗ ਸਿੱਖਾਂ ਦੀ ਬਲੀ ਲੈਣੀ ਪਸੰਦ ਕਰਦੇ ਹਨ? ਭਗਤਾਂ ਦੀ ਬਾਣੀ ਅੱਗੇ ਭਗਤਾਂ ਦੇ ਅਵਤਾਰ ਦੇ ਹੀ ਸਿਰ ਕੱਟ ਕੇ ਅਰਪਣ ਕਰਕੇ ਗੁਰੂ ਸਾਹਿਬ ਗੋਬਿੰਦ ਸਿੰਘ ਜੀ ਕੀ ਸਿੱਖਿਆ ਦੇਣੀ ਚਾਹੁੰਦੇ ਸਨ? ਉਸ ਤੋਂ ਮਗਰੋਂ ਇਹ ਰਵਾਇਤ ਸਿਰ ਕੱਟ ਦੇਣ ਵਾਲੀ ਫਿਰ ਬੰਦ ਕਿਉਂ ਹੋ ਗਈ? ਟਕਸਾਲੀਏ ਅਤੇ ਹੋਰ ਸਾਧ ਨਾਰੀਅਲ ਵੀ ਪਾਠ ਵਕਤ ਇਸ ਲਈ ਰਖਾਉਂਦੇ ਹਨ, ਅਖੇ ਨਾਰੀਅਲ ਦਾ ਫਲ ਵੀ ਮਨੁੱਖੀ ਸਿਰ ਜਿੰਨਾ ਹੀ ਕੀਮਤੀ ਹੁੰਦਾ ਹੈ। ਭਾਵ ਕਿ ਨਾਰੀਅਲ ਰੱਖ ਦੇਣਾ ਅਤੇ ਸਿਰ ਕੱਟ ਕੇ ਰੱਖ ਦੇਣਾ ਇੱਕੋ ਬਰਾਬਰ ਹੁੰਦਾ ਹੈ। ਸੰਨ ਉੱਨੀ ਸੌ ਸੱਤਰ ਤੱਕ ਦੀਆਂ ਟਕਸਾਲ ਦੀਆਂ ਲਿਖਤਾਂ ਗਵਾਹ ਹਨ ਕਿ ਬਾਬਾ ਦੀਪ ਸਿੰਘ ਟਕਸਾਲ ਦਾ ਮੁਖੀ ਨਹੀਂ ਸੀ। ਇਹਨਾਂ ਦੀ ਲਿਖਤ ਮੁਤਾਬਕ ਭਾਈ ਮਨੀ ਸਿੰਘ ਮੁਖੀ ਸੀ। ਫਿਰ ਸੱਤਰ ਤੋਂ ਮਗਰੋਂ ਧੋਬੀ ਪਟਕਾ ਮਾਰ ਕੇ ਭਾਈ ਮਨੀ ਸਿੰਘ ਨੂੰ ਲਾਂਭੇ ਕਰ ਦਿੱਤਾ ਤੇ ਭਾਈ ਦੀਪ ਸਿੰਘ ਨੂੰ ਉਭਾਰ ਕੇ ਸੀਸ ਤਲੀ ਤੇ ਰਖਵਾ ਕੇ ਇੱਕਦਮ ਸਾਰੇ ਬਹਾਦਰ ਸਿੱਖਾਂ ਨਾਲੋਂ ਅੱਗੇ ਲਿਆ ਕੇ ਖੜ੍ਹਾ ਕਰ ਦਿੱਤਾ। ਗੁਰਬਾਣੀ ਪਾਠ ਦਰਸ਼ਨ ਦੇ ਪੰਨਾ ਦੋ ਸੌ ਬਵੰਜਾ ਤੇ ਭਾਈ ਮਨੀ ਸਿੰਘ ਤੋਂ ਟਕਸਾਲ ਚੱਲੀ ਲਿਖਿਆ ਹੈ ਤੇ ਪੰਨਾ ਦੋ ਸੌ ਤਰਵੰਜਾ ਤੇ ਸੰਪਰਦਾਈ ਮੁਖੀਆਂ ਦੀ ਜੀਵਨ ਪ੍ਰਣਾਲੀ ਦਾ ਨਕਸ਼ਾ ਬਣਾ ਕੇ ਇਹਨਾਂ ਨੇ ਛਾਪਿਆ ਹੋਇਆ, ਜਿਸ ਮੁਤਾਬਕ ਭਾਈ ਦੀਪ ਸਿੰਘ ਦਾ ਅੱਗੇ ਕੋਈ ਚੇਲਾ ਨਹੀਂ ਹੈ। ਮਹਿਤੇ ਚੌਂਕ ਵਿੱਚ ਨਵਾਂ ਗੁਰਦੁਆਰਾ ਉਸਾਰਨ ਤੋਂ ਬਾਅਦ ਇਹਨਾਂ ਨੇ ਭਾਈ ਮਨੀ ਸਿੰਘ ਤਿਆਗ ਦਿੱਤਾ। ਭਾਈ ਦੀਪ ਸਿੰਘ ਨੂੰ ਸੀਸ ਤਲੀ ਤੇ ਰੱਖ ਕੇ ਲੜਦਾ ਹੋਇਆ ਦਰਬਾਰ ਸਾਹਿਬ ਪੁੱਜਿਆ ਅਤੇ ਉੱਥੇ ਪ੍ਰਕਰਮਾਂ ਵਿੱਚ ਆਪਣਾ ਸੀਸ ਅਰਪਣ ਕੀਤਾ। ਪ੍ਰਚਾਰ ਜ਼ੋਰਦਾਰ ਤਰੀਕੇ ਨਾਲ ਕਰਨਾ ਸ਼ੁਰੂ ਕਰ ਦਿੱਤਾ। ਭਾਈ ਦੀਪ ਸਿੰਘ ਨਾਲ ਮੇਰਾ ਕੋਈ ਵਿਰੋਧ ਨਹੀਂ, ਕੋਈ ਆਲੋਚਨਾ ਨਹੀਂ ਕਰ ਰਿਹਾ। ਗੱਲ ਹੈ ਟਕਸਾਲ ਦੇ ਝੂਠ ਪ੍ਰਚਾਰ ਨੂੰ ਨੰਗਾ ਕਰਨ ਦੀ। ਕਿਸੇ ਪੁਰਾਤਨ ਲਿਖਤ ਵਿੱਚ ਹਥੇਲੀ ਤੇ ਸਿਰ ਰੱਖ ਕੇ ਗੁਰੂ ਸਾਹਿਬ ਨੇ ਲੜਨਾ ਨਹੀਂ ਸਿਖਾਇਆ ਸੀ। ਟਕਸਾਲ ਵਾਲੇ ਗੁਰਬਾਣੀ ਦੀ ਇੱਕ ਪੰਕਤੀ ਦਾ ਬਹੁਤ ਵਾਰੀ ਹਵਾਲਾ ਦਿੰਦੇ ਹਨ ਕਿ ਗੁਰਬਾਣੀ ਵਿੱਚ ਲਿਖਿਆ ਹੋਇਆ ਹੈ, ਜੋ ਤਉ ਪ੍ਰੇਮ ਖੇਲਣ ਕਾ ਚਾਉ, ਸਿਰ ਧਰ ਤਲੀ ਗਲੀ ਮੇਰੀ ਆਓ, ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਣ ਨਾ ਕੀਜੈ। ਪੰਨਾ ਚੌਦਾਂ ਸੌ ਬਾਰਾਂ। ਪਰ ਅਜਿਹੀਆਂ ਤਾਂ ਹੋਰ ਪੰਕਤੀਆਂ ਵੀ ਬਹੁਤ ਹਨ ਗੁਰਬਾਣੀ ਵਿੱਚ। ਆਓ ਉਹਨਾਂ ਦੇ ਵੀ ਦਰਸ਼ਨ ਕਰ ਲਓ।
ਨਾਨਕ ਸੇਵਕ ਸੋਈ ਆਖੀਐ ਜੋ ਸਿਰ ਧਰੇ ਉਤਾਰ, ਸਤਿਗੁਰ ਕਾ ਭਾਣਾ ਮੰਨ ਲਏ ਸ਼ਬਦ ਰਖੈ ਉਰ ਧਾਰ। ਬਾਰਾਂ ਸੌ ਸੰਤਾਲੀ ਪੰਨਾ। ਤੈਂ ਸਾਹਿਬ ਕੀ ਬਾਤ ਜੇ ਆਖੈ ਕਹੁ ਨਾਨਕ ਕਿਆ ਕੀਜੈ, ਸੀਸ ਵੱਢੇ ਕਰ ਬੈਸਣ ਦੀਜੈ ਬਿਨਸਰ ਸੇਵ ਕਰੀਜੈ। ਪੰਜ ਸੌ ਅਠਵੰਜਾ ਪੰਨਾ। ਅੱਖੀਂ ਕਾਢ ਧਰੀ ਚਰਨਾਂ ਤਲ ਸਭ ਧਰਤੀ ਫਿਰ ਮਤ ਭਾਈ। ਪੰਨਾ ਸੱਤ ਸੌ ਸਤਵੰਜਾ। ਅੱਖੀਂ ਪਰਣੇ ਜੇ ਫਿਰਾਂ ਦੇਖਾਂ ਸਭ ਆਕਾਰ, ਪੁੱਛਾਂ ਗਿਆਨੀ ਪੰਡਤਾਂ ਪੁੱਛਾਂ ਵੇਦ ਵਿਚਾਰ। ਪੰਨਾ ਬਾਰਾਂ ਸੌ ਇਕਤਾਲੀ। ਸਭ ਦਿਨਸ ਰੈਣ ਦੇਖੋ ਗੁਰ ਆਪਣਾ ਵਿੱਚ ਅੱਖੀਂ ਪੈਰ ਧਰਾਈ। ਸੱਤ ਸੌ ਅਠਵੰਜਾ। ਸਤਿਗੁਰ ਆਗੈ ਸੀਸ ਭੇਟ ਦਿਓ ਜੇ ਸਤਿਗੁਰ ਸਾਚੇ ਭਾਵੈ, ਆਪੇ ਦਇਆ ਕਰੋ ਪ੍ਰਭ ਦਾਤੇ ਨਾਨਕ ਅੰਕ ਸਮਾਵੈ। ਗਿਆਰਾਂ ਸੌ ਚੌਦਾਂ। ਸਤਿਗੁਰ ਕੀ ਉਹ ਦੀਖਿਆ ਲੇ ਸਤਿਗੁਰ ਆਗੈ ਸੀਸ ਧਰੇ। ਬਾਰਾਂ ਸੌ ਇਕਾਹਠ। ਇਹਨਾਂ ਪੰਕਤੀਆਂ ਵਿੱਚ ਉਪਦੇਸ਼ ਵਿਆਜ ਅਲੰਕਾਰ ਬੋਲੀ ਵਿੱਚ ਆਇਆ ਹੈ, ਭਾਵ ਕਿ ਆਪਣੀ ਗੱਲ ਨੂੰ ਵਧਾ ਕੇ ਪੇਸ਼ ਕਰਨਾ। ਮਿਸਾਲ ਲਈ ਉੱਪਰਲੀ ਪੰਕਤੀ, ਭਾਈ ਅਸਲੀ ਸੇਵਕ ਉਹ ਹੈ ਜੋ ਆਪਣਾ ਸਿਰ ਉਤਾਰ ਕੇ ਰੱਖ ਦੇਵੇ। ਸਿਰ ਉਤਾਰਨਾ ਕੀ ਹੈ? ਉਹ ਹੈ ਗੁਰੂ ਦਾ ਹੁਕਮ ਮੰਨ ਕੇ ਉਸ ਅਨੁਸਾਰ ਜੀਵਨ ਬਤੀਤ ਕਰਨਾ। ਇਸੇ ਤਰ੍ਹਾਂ ਦੂਜੇ ਪ੍ਰਮਾਣ ਵਿੱਚ ਆਖਿਆ ਗਿਆ ਹੈ ਕਿ ਮੈਨੂੰ ਕੋਈ ਪਰਮੇਸ਼ਰ ਬਾਰੇ ਚੰਗੀ ਗੱਲ ਦੱਸੇ ਤਾਂ ਮੈਂ ਉਸ ਨੂੰ ਬੈਠਣ ਲਈ ਆਪਣਾ ਸਿਰ ਕੱਟ ਕੇ ਦੇ ਦਿਆਂ। ਸਿਰ ਨੂੰ ਪੀੜ੍ਹੇ ਦੀ ਥਾਵੇਂ ਉਹ ਮਨੁੱਖ ਵਰਤ ਲਵੇ, ਮੈਂ ਬਿਨਾਂ ਸਿਰ ਤੋਂ ਉਸ ਦੀ ਸੇਵਾ ਕਰਦਾ ਰਹਾਂ। ਅੱਗੇ ਲਿਖਿਆ ਹੈ ਕਿ ਮੈਂ ਆਪਣੀਆਂ ਅੱਖਾਂ ਕੱਢ ਕੇ ਗੁਰੂ ਦੇ ਚਰਨਾਂ ਵਿੱਚ ਭੇਟਾ ਰੱਖ ਦਿਆਂ। ਅੱਗੇ ਹੈ ਕਿ ਮੈਂ ਅੱਖਾਂ ਦੇ ਭਾਰ ਤੁਰਿਆ ਫਿਰਾਂ, ਭਾਵ ਉਲਟਾ ਹੋ ਕੇ ਸਿਰ ਪਰਨੇ। ਅੱਗੇ ਹੈ ਕਿ ਮੈਂ ਆਪਣੀਆਂ ਅੱਖਾਂ ਵਾਲੀ ਥਾਵੇਂ ਗੁਰੂ ਦੇ ਪੈਰ ਰਖਵਾ ਲਵਾਂ। ਫਿਰ ਅੱਗੇ ਪੰਕਤੀ ਚ ਆਉਂਦਾ ਹੈ ਕਿ ਸਤਿਗੁਰੂ ਨੂੰ ਸੀਸ ਅਰਪਣ ਕਰਨਾ ਚਾਹੀਦਾ ਹੈ। ਇਹ ਸਾਰੀਆਂ ਪੰਕਤੀਆਂ ਭਾਵ ਅਰਥਾਂ ਵਿੱਚ ਲੈਣੀਆਂ ਪੈਣਗੀਆਂ, ਸ਼ਬਦ ਅਰਥ ਤਾਂ ਇਹਨਾਂ ਦੇ ਹੋ ਹੀ ਨਹੀਂ ਸਕਦੇ। ਜੇ ਇਹ ਅਰਥ ਕਰਨ ਲੱਗ ਪਏ ਜਿਵੇਂ ਟਕਸਾਲੀਏ ਕਰਦੇ ਹਨ, ਫਿਰ ਤਾਂ ਸਾਰਿਆਂ ਨੂੰ ਆਪਣੇ ਕੇਸ ਕਟਵਾ ਕੇ ਵੀ ਗੁਰੂ ਚਰਨਾਂ ਵਿੱਚ ਰੱਖਣੇ ਪੈਣਗੇ। ਕੇਸਾਂ ਦਾ ਚੌਰ ਬਣਾ ਕੇ ਗੁਰੂ ਦੀ ਸੇਵਾ ਵਿੱਚ ਹਾਜ਼ਰ ਹੋਣਾ ਪਵੇਗਾ। ਪੜ੍ਹੋ ਗੁਰਬਾਣੀ ਪ੍ਰਮਾਣ।
ਕਰ ਕਿਰਪਾ ਆਪਣਾ ਦਰਸ ਦੀਜੈ, ਜਸ ਗਾਵੋ ਨਿਸ ਅਰ ਭੋਰ। ਕੇਸ ਸੰਗ ਦਾਸ ਭਗ ਝਾਰੋਂ, ਇਹ ਮਨੋਰਥ ਮੋਰ। ਪੰਨਾ ਪੰਜ ਸੌ। ਕੇਸਾਂ ਕਾ ਕਰ ਬੀਜਨਾ, ਸੰਤ ਚੌਰ ਢੁਲਾਵੋ। ਸੀਸ ਨਿਹਾਰੋਂ ਚਰਨ ਤਲ, ਧੂਰ ਮੁਖ ਲਾਵੋ। ਪੰਨਾ ਸੱਤ ਸੌ ਪੰਤਾਲੀ। ਮੇਰੇ RAM ਹਰ ਜਨ ਕੈ ਹਉ ਬਲ ਜਾਈ, ਕੇਸਾਂ ਕਾ ਕਰ ਚਵਰ ਢੁਲਾਵਾ, ਚਰਨ ਧੂੜ ਮੁਖ ਲਾਈ। ਸੱਤ ਸੌ ਉਣੰਜਾ। ਜਦੋਂ ਗੁਰੂ ਨਾਨਕ ਸਾਹਿਬ ਜਗਨਨਾਥਪੁਰੀ ਵਿੱਚ ਜਾ ਕੇ ਆਖਣ ਕਿ ਇਸ ਥਾਂ ਰੱਬ ਨਹੀਂ ਬੈਠਾ ਹੋਇਆ, ਉਹ ਸਰਬ ਵਿਆਪਕ ਹੈ ਤੇ ਸਾਨੂੰ ਬਹੁਤ ਚੰਗਾ ਲੱਗਦਾ ਹੈ। ਜਦੋਂ ਗੁਰੂ ਜੀ ਮੱਕੇ ਜਾ ਕੇ ਕਹਿਣ ਖੁਦਾ ਮੱਕੇ ਵਿੱਚ ਨਹੀਂ ਹੈ, ਹਰ ਥਾਂ ਹੈ, ਮੇਰੇ ਪੈਰ ਉੱਧਰ ਕਰ ਦਿਓ ਜਿੱਧਰ ਖੁਦਾ ਨਹੀਂ ਹੈ, ਉਦੋਂ ਸਾਨੂੰ ਬਹੁਤ ਚੰਗਾ ਲੱਗਦਾ ਹੈ। ਪਰ ਸਿੱਖ ਅਖਵਾਉਣ ਵਾਲੇ ਦਾਅਵਾ ਕਰ ਰਹੇ ਹਨ ਕਿ ਰੱਬ ਸਿਰਫ ਦਰਬਾਰ ਸਾਹਿਬ ਅੰਮ੍ਰਿਤਸਰ ਵਿੱਚ ਹੀ ਬੈਠਾ ਹੈ, ਜੇ ਕੋਈ ਇੱਥੇ ਆ ਕੇ ਮੱਥਾ ਟੇਕੇ ਉਹੀ ਪ੍ਰਵਾਨ ਹੈ, ਬਾਕੀ ਥਾਵਾਂ ਬਾਰੇ ਉਹਨਾਂ ਕੋਲੇ ਕੀ ਜਵਾਬ ਹੈ? ਗੁਰਮਤਿ ਵਿੱਚ ਅਜਿਹਾ ਕੋਈ ਨਿਯਮ ਨਹੀਂ ਹੈ ਕਿ ਸਿੱਖ ਆਪਣਾ ਸਿਰ ਕਿਸੇ ਗੁਰਦੁਆਰੇ ਵਿੱਚ ਜਾ ਕੇ ਅਰਪਣ ਕਰੇਗਾ। ਜੇ ਕੋਈ ਅਰਦਾਸ ਕਰੇ ਕਿ ਮੈਂ ਧਰਮ ਦੀ ਰਾਖੀ ਲਈ ਸੀਸ ਵਾਰ ਦਿਆਂਗਾ ਤਾਂ ਮੰਨਿਆ ਜਾ ਸਕਦਾ ਹੈ, ਪਰ ਗੁਰਦੁਆਰੇ ਜਾ ਕੇ ਸੀਸ ਚੜ੍ਹਾਵਾ ਚੜ੍ਹਾਵਾਂਗਾ ਇਹ ਕੋਈ ਅਸੂਲ ਨਹੀਂ ਹੈ। ਫਿਰ ਪੰਜ ਸੌ ਸਾਲ ਦੇ ਇਤਿਹਾਸ 'ਚੋਂ ਇੰਨਾ ਮਹਾਨ ਕੇਵਲ ਭਾਈ ਦੀਪ ਸਿੰਘ ਹੀ ਹੋਇਆ ਹੈ ਜਿਸ ਨੇ ਸੀਸ ਦਾ ਚੜ੍ਹਾਵਾ ਚਾੜ੍ਹਿਆ। ਹੋਰ ਬੇਅੰਤ ਸਿੱਖ ਜਾਨਾਂ ਵਾਰਨ ਵਾਲੇ ਤਾਂ ਫਿਰ ਕਿਸੇ ਗਿਣਤੀ ਵਿੱਚ ਹੀ ਨਹੀਂ। ਭਾਈ ਦੀਪ ਸਿੰਘ ਦੇ ਨਾਲ ਪੰਜ ਹਜ਼ਾਰ ਜਾਨਾਂ ਵਾਰਨ ਵਾਲੇ ਸਿੱਖ ਸੂਰਮੇ ਵੀ ਇਹਨਾਂ ਨੇ ਘੱਟੇ ਰੋਲ ਕੇ ਰੱਖ ਦਿੱਤੇ, ਕਿਉਂਕਿ ਦਰਬਾਰ ਸਾਹਿਬ ਤਾਂ ਦੀਪ ਸਿੰਘ ਦਾ ਸਿਰ ਹੀ ਪੁੱਜਿਆ ਸੀ, ਹੋਰ ਕਿਸੇ ਦਾ ਸਿਰ ਤਾਂ ਉੱਥੇ ਪਹੁੰਚਿਆ ਹੀ ਨਹੀਂ। ਗੁਰੂ ਅਰਜਨ ਸਾਹਿਬ ਅੰਮ੍ਰਿਤਸਰ ਤੋਂ ਤੀਹ ਮੀਲ ਦੂਰ ਲਾਹੌਰ ਵਿਖੇ ਤਸੀਹੇ ਝੱਲਦੇ ਰਹੇ, ਰਾਵੀ ਵਿੱਚ ਡੋਬ ਕੇ ਸ਼ਹੀਦ ਕਰ ਦਿੱਤੇ ਗਏ। ਉਹਨਾਂ ਨੇ ਅੰਮ੍ਰਿਤਸਰ ਆ ਕੇ ਸੀਸ ਭੇਟ ਕਰਨਾ ਕਿਉਂ ਨਾ ਸੋਚਿਆ? ਗੁਰੂ ਤੇਗ ਬਹਾਦਰ ਜੀ ਦਿੱਲੀ ਚਾਂਦਨੀ ਚੌਂਕ ਵਿੱਚ ਸਿਰ ਕਟਵਾ ਗਏ। ਉਹਨਾਂ ਦਾ ਸੀਸ ਭਾਈ ਜੈਤਾ ਜੀ ਨੂੰ ਚੁੱਕ ਕੇ ਅਨੰਦਪੁਰ ਪਹੁੰਚਾਉਣਾ ਪਿਆ। ਧੜ ਨੂੰ ਭਾਈ ਲੱਖੀ ਸ਼ਾਹ ਤੇ ਸਾਥੀ ਚੁੱਕ ਕੇ ਲੈ ਗਏ। ਖੁਦ ਚੱਲ ਕੇ ਗੁਰੂ ਜੀ ਦਾ ਗੁਰੂ ਜੀ ਨਾ ਅਨੰਦਪੁਰ ਪਹੁੰਚੇ ਨਾ ਦਰਬਾਰ ਸਾਹਿਬ ਵੱਲ ਟੁਰੇ। ਭਲਾ ਕਿਉਂ? ਗੁਰੂ ਜੀ ਨੇ ਤਿੰਨੇ ਸੇਵਕ ਭਾਈ ਮਤੀ ਦਾਸ, ਸਤੀ ਦਾਸ, ਦਿਆਲਾ ਜੀ ਵੀ ਦਰਬਾਰ ਸਾਹਿਬ ਵੱਲ ਨਾ ਜਾ ਸਕੇ। ਕਿਉਂ ਭਲਾ?
ਚਾਰੇ ਸਾਹਿਬਜ਼ਾਦੇ ਦੁਨੀਆ ਦੀ ਬੇਮਿਸਾਲ ਕੁਰਬਾਨੀ ਕਰਦਿਆਂ ਸੀਸ ਵਾਰ ਗਏ, ਪਰ ਦਰਬਾਰ ਸਾਹਿਬ ਸੀਸ ਲੈ ਕੇ ਨਹੀਂ ਗਏ, ਨਾ ਅਜਿਹੀ ਕੋਈ ਅਰਦਾਸ ਕੀਤੀ। ਕੀ ਉਹਨਾਂ ਦੀ ਕੁਰਬਾਨੀ ਕਿਸੇ ਤੋਂ ਘੱਟ ਸੀ? ਆਨੰਦਪੁਰ ਦੇ ਜੰਗਾਂ ਵਿੱਚ ਬੇਅੰਤ ਸਿੰਘ ਸ਼ਹੀਦ ਹੋਏ, ਉਹਨਾਂ ਨੇ ਨਾ ਦਰਬਾਰ ਸਾਹਿਬ ਜਾਣ ਬਾਰੇ ਪ੍ਰਣ ਕੀਤਾ, ਨਾ ਆਨੰਦਪੁਰ ਦੇ ਗੁਰਦੁਆਰੇ ਵਿੱਚ ਜਾ ਕੇ ਸੀਸ ਭੇਟ ਕਰਨ ਦੀ ਕੋਈ ਮੰਨਤ ਮੰਨੀ। ਫਿਰ ਅਜਿਹਾ ਕਿਉਂ ਹੋਇਆ? ਚਮਕੌਰ ਦੀ ਜੰਗ ਵਿੱਚ ਸ਼ਹੀਦ ਹੋਣ ਵਾਲੇ ਸਿੰਘਾਂ ਦੀਆਂ ਲਾਸ਼ਾਂ ਸਾਂਭਣ ਵਾਲਾ ਵੀ ਕੋਈ ਨਹੀਂ ਸੀ। ਕੀ ਉਹ ਦਰਬਾਰ ਸਾਹਿਬ ਵਿੱਚ ਨਹੀਂ ਜਾ ਸਕੇ? ਖਿਦਰਾਣੇ ਦੀ ਢਾਬ ਵਾਲੇ, ਛੋਟੇ ਘੱਲੂ ਘਾਰੇ ਵਾਲੇ, ਵੱਡੇ ਘੱਲੂ ਘਾਰੇ ਵਾਲੇ ਬੇਅੰਤ ਸਿੱਖ ਜੋ ਦਰਬਾਰ ਸਾਹਿਬ ਸੀਸ ਅਰਪਣ ਕਰਨ ਨਹੀਂ ਜਾ ਸਕੇ, ਤਾਂ ਕੀ ਉਹਨਾਂ ਦੀ ਸ਼ਹੀਦੀ ਅਜਾਈਂ ਚਲੀ ਗਈ? ਗੁਰੂ ਗੋਬਿੰਦ ਸਿੰਘ ਜੀ ਅੰਮ੍ਰਿਤਸਰ ਸਾਰੀ ਉਮਰ ਨਹੀਂ ਜਾ ਸਕੇ, ਉਹਨਾਂ ਦੀ ਸ਼ਹੀਦੀ ਵੀ ਦੋ ਹਜ਼ਾਰ ਕਿਲੋਮੀਟਰ ਦੂਰ ਜਾ ਕੇ ਹੋ ਗਈ, ਫਿਰ ਉਸ ਨੂੰ ਸ਼ਹੀਦੀ ਨਾ ਮੰਨੀਏ? ਭਾਈ ਦੀਪ ਸਿੰਘ ਇਹਨਾਂ ਸਾਰਿਆਂ ਨਾਲੋਂ ਕਿਤੇ ਵੱਧ ਤਾਕਤ ਵਾਲਾ ਸੀ, ਸਾਰਿਆਂ ਨਾਲੋਂ ਜ਼ਿਆਦਾ ਕਰਾਮਾਤਾਂ ਵਾਲਾ ਸੀ। ਬੇਅੰਤ ਸੂਰਮੇ ਚਰਖੜੀਆਂ ਤੇ ਚੜ੍ਹ ਗਏ, ਬੰਦ-ਬੰਦ ਕੱਟੇ ਗਏ, ਖੋਪਰੀਆਂ ਉਤਰ ਗਈਆਂ, ਆਰਿਆਂ ਨਾਲ ਚੀਰੇ ਗਏ, ਬੱਚਿਆਂ ਦੇ ਟੋਟੇ-ਟੋਟੇ ਹੋ ਗਏ। ਉਹਨਾਂ ਸਾਰਿਆਂ ਨੂੰ ਪਛਾੜ ਕੇ ਇਕੱਲਾ ਭਾਈ ਦੀਪ ਸਿੰਘ ਦੇ ਸੋਹਲੇ ਗਾਈ ਜਾਣੇ ਕਿਹੋ ਜਿਹਾ ਇਨਸਾਫ ਹੈ? ਬਾਕੀ ਬਹਾਦਰਾਂ ਵਾਂਗ ਭਾਈ ਦੀਪ ਸਿੰਘ ਵੀ ਚੰਗਾ ਬਹਾਦਰ ਸੀ, ਪਰ ਦੀਪ ਸਿੰਘ ਨੂੰ ਗੁਰੂ ਸਾਹਿਬਾਨਾਂ ਤੋਂ ਵੀ ਵੱਧ ਉਭਾਰਨਾ ਇਹ ਕਿੱਥੋਂ ਦਾ ਇਨਸਾਫ ਹੈ? ਟਕਸਾਲ ਵਾਲਿਆਂ ਨੇ ਭਾਈ ਦੀਪ ਸਿੰਘ ਨੂੰ ਉਭਾਰ ਕੇ ਆਪਣੇ ਡੇਰੇਦਾਰਾਂ ਨੂੰ ਵੱਡਾ ਵਿਖਾਉਣ ਦਾ ਪਾਪ ਕਰਮ ਕੀਤਾ ਹੈ। ਕੀ ਗੁਰੂ ਦੀ ਵਡਿਆਈ ਕਰਕੇ ਟਕਸਾਲ ਵਾਲੇ ਛੋਟੇ ਬਣ ਜਾਣਗੇ? ਗੁਰੂ ਨਾਨਕ ਸਾਹਿਬ ਦੇ ਸੁਪੁੱਤਰ ਹੋ ਕੇ ਵੀ ਸ਼੍ਰੀ ਚੰਦ ਤੇ ਲਖਮੀ ਦਾਸ ਵੱਡੇ ਨਹੀਂ ਬਣ ਸਕੇ। ਗੁਰੂ ਜੀ ਦੇ ਬੇਟੇ ਪ੍ਰਿਥੀ ਚੰਦ, ਧੀਰਮੱਲ ਤੇ ਰਾਮ ਰਾਏ ਆਦਿ ਵੱਡੇ ਨਹੀਂ ਹੋ ਸਕੇ, ਕਿਉਂਕਿ ਉਹਨਾਂ ਦਾ ਕਿਰਦਾਰ ਅਤੇ ਵਿਹਾਰ ਗੁਰੂ ਹੁਕਮ ਵਾਲਾ ਨਹੀਂ ਸੀ। ਗੁਰਮਤਿ ਵਿੱਚ ਰਿਸ਼ਤੇਦਾਰੀਆਂ ਨਾਲ ਕੋਈ ਵੱਡਾ ਨਹੀਂ ਹੋ ਸਕਦਾ। ਇੱਥੇ ਤਾਂ ਆਪਣੇ ਵੱਲੋਂ ਕੀਤੇ ਕੰਮਾਂ ਕਾਰਨ ਕੋਈ ਵੱਡਾ ਜਾਂ ਛੋਟਾ ਹੋ ਸਕਦਾ ਹੈ। ਇੱਕੀ ਸਾਲ ਤੱਕ ਭਾਈ ਜਰਨੈਲ ਸਿੰਘ ਜਿਉਂਦਾ ਹੈ ਦਾ ਕੁਫਰ ਤੋਲਣਾ ਵੀ ਦਸਵੇਂ ਪਾਤਸ਼ਾਹ ਨੇ ਇਹਨਾਂ ਨੂੰ ਸਿਖਾਇਆ ਸੀ ਕਿ ਜਰਨੈਲ ਸਿੰਘ ਜਿਉਂਦਾ ਹੋਣ ਦਾ ਇੱਕੀ ਸਾਲ ਝੂਠ ਬੋਲੋ। ਟਕਸਾਲ ਦਾ ਮੁਖੀ ਭਾਈ ਹਰਨਾਮ ਸਿੰਘ ਧੂਮਾ ਕਦੀ ਸਰਦਾਰ ਅਮਰ ਸਿੰਘ ਅਮਰਿੰਦਰ ਸਿੰਘ ਅੱਗੇ ਹੱਥ ਜੋੜੇ ਤੇ ਕਦੀ ਸ੍ਰੀ ਪ੍ਰਕਾਸ਼ ਸਿੰਘ ਬਾਦਲ ਅੱਗੇ ਹੱਥ ਜੋੜੇ। ਇਹ ਹੁਕਮ ਵੀ ਦਸ਼ਮੇਸ਼ ਜੀ ਦੇ ਕੇ ਗਏ ਸਨ।
ਪਤਾ ਨਹੀਂ ਇਹਨਾਂ ਲੋਕਾਂ ਨੂੰ ਕਦੋਂ ਸਮਝ ਆਵੇਗੀ, ਝੂਠ ਪ੍ਰਚਾਰ ਨੂੰ ਛੱਡ ਕੇ ਕਦੋਂ ਸੱਚ ਦੇ ਮਾਰਗ ਤੇ ਚੱਲਣਾ ਸ਼ੁਰੂ ਕਰਨਗੇ। ਹੁਣ ਤਾਂ ਸਿੱਖ ਵਿਦਵਾਨਾਂ ਵਿੱਚ ਇਹ ਵਿਚਾਰ ਵੀ ਉੱਭਰਨ ਲੱਗ ਪਈ ਹੈ ਕਿ ਜੇਕਰ ਕੋਈ ਅਸਲੀ ਖਾੜਕੂ ਕਿਸੇ ਦੇ ਘਰ ਚਾਹ ਦਾ ਕੱਪ ਪੀ ਗਿਆ ਤਾਂ ਸਰਕਾਰੀ ਫੋਰਸਾਂ ਨੇ ਉਹ ਸਾਰਾ ਪਰਿਵਾਰ ਖਤਮ ਕਰ ਦਿੱਤਾ। ਦੂਜੇ ਪਾਸੇ ਭਾਈ ਜਰਨੈਲ ਸਿੰਘ ਖਾੜਕੂਆਂ ਦਾ ਮੋਢੀ ਸੀ, ਪਰ ਸਰਕਾਰ ਨੇ ਉਸ ਦੇ ਪਰਿਵਾਰ ਨੂੰ ਕੋਈ ਨੁਕਸਾਨ ਨਹੀਂ ਪਹੁੰਚਾਇਆ। ਉਸ ਦੇ ਦੋਵੇਂ ਪੁੱਤਰ ਜੀਵਤ ਹਨ, ਜੀਵਨ ਤਾਂ ਹਨ ਹੀ, ਸਗੋਂ ਉਸ ਦਾ ਭਤੀਜਾ ਭਾਈ ਜਸਵੀਰ ਸਿੰਘ ਰੋਡੇ ਅਕਾਲ ਤਖਤ ਦਾ ਜਥੇਦਾਰ ਵੀ ਥਾਪ ਦਿੱਤਾ ਸੀ। ਸ਼੍ਰੋਮਣੀ ਕਮੇਟੀ ਤੋਂ ਸਾਰਾ ਪ੍ਰਬੰਧ ਖੋਹ ਕੇ ਰੋਡੇ ਪਰਿਵਾਰ ਦੇ ਸਰਕਾਰ ਨੇ ਹਵਾਲੇ ਕਰ ਦਿੱਤਾ ਸੀ। ਚੌਦਾਂ ਸਾਲ ਤੱਕ ਅਕਾਲ ਤਖਤ ਦੀ ਕਾਰ ਸੇਵਾ ਰਾਹੀਂ ਇਸ ਪਰਿਵਾਰ ਨੇ ਬੇਅੰਤ ਪੈਸਾ ਕਮਾਇਆ ਤੇ ਆਪਣੇ ਢਿੱਡਾਂ ਵਿੱਚ ਪਾਇਆ। ਇਹਨਾਂ ਸਾਰੇ ਪੱਖਾਂ ਤੇ ਗੌਰ ਕਰਨੀ ਬਣਦੀ ਹੈ ਕਿ ਇਹੋ ਜਿਹੇ ਸਿੱਖ ਬਣਾਏ ਸਨ ਦਸਵੇਂ ਪਾਤਸ਼ਾਹ ਨੇ ਆਪਣੀ ਟਕਸਾਲ ਚਲਾ ਕੇ। ਅੰਦਰ ਸਹਿਸਾ ਦੁੱਖ ਹੈ, ਆਪੈ ਸਿਰ ਧੰਦੈ ਮਾਰ, ਦੂਜੈ ਭਾਏ ਸੁੱਤੇ ਕਬੇ ਨ ਜਾਗੈ, ਮਾਇਆ ਮੋਹ ਪਿਆਰ। ਨਾਮ ਨ ਚੇਤੈ ਸ਼ਬਦ ਨ ਵਿਚਾਰੈ, ਇਹ ਮਨਮੁਖ ਕਾ ਆਚਾਰ। ਹਰ ਨਾਮ ਨ ਪਾਇਆ ਬਿਰਥਾ ਜਨਮ ਗਵਾਇਆ, ਨਾਨਕ ਜਮ ਮਾਰ ਕਰੇ ਖੁਆਰ। ਸਿੱਖ ਪੰਥ ਨੂੰ ਜਾਗਣ ਦੀ ਲੋੜ ਹੈ। ਬਹੁਤ ਕੁਝ ਪਹਿਲਾਂ ਵਾਪਰ ਚੁੱਕਿਆ, ਆਉਣ ਵਾਲੇ ਸਮੇਂ ਦੇ ਵਿੱਚ ਵੀ ਜੇ ਆਪਾਂ ਸੰਭਲ ਜਾਈਏ, ਡੇਰੇਦਾਰਾਂ, ਲੁਟੇਰਿਆਂ, ਪਖੰਡੀਆਂ, ਝੂਠਿਆਂ, ਮਕਾਰਾਂ ਤੋਂ ਆਪਾਂ ਜੇ ਬਚ ਜਾਈਏ, ਸਿੱਧੇ ਗੁਰੂ ਨਾਲ ਜੁੜੀਏ, ਗੁਰੂ ਦੀ ਬਾਣੀ ਪੜ੍ਹ ਕੇ ਸਮਝ ਕੇ ਆਪਣੀ ਜ਼ਿੰਦਗੀ 'ਚ ਲਾਗੂ ਕਰੀਏ, ਚੰਗੇ ਇਨਸਾਨ ਬਣੀਏ, ਤੇ ਤਾਂ ਹੀ ਸਾਡਾ ਕੋਈ ਭਲਾ ਹੋ ਸਕਦਾ। ਇਹਨੇ ਡੇਰੇਦਾਰਾਂ ਨੇ ਪਹਿਲਾਂ ਸਾਨੂੰ ਮੂਰਖ ਬਣਾਇਆ ਤੇ ਫਿਰ ਸਾਨੂੰ ਲੁੱਟ ਕੇ ਵੀ ਖਾਧਾ। ਇਹਨਾਂ ਤੋਂ ਬਚਣ ਦੀ ਲੋੜ ਹੈ। ਤੇ ਵਿਗਿਆਨਿਕ ਨਿਯਮਾਂ ਤੋਂ ਉਲਟ ਸਿਰ ਤੋਂ ਬਿਨਾਂ ਕੋਈ ਜਿਉਂਦਾ ਨਹੀਂ ਰਹਿ ਸਕਦਾ। ਇਹ ਕੋਰਾ ਕੁਫਰ ਤੋਂ ਲਿਆ ਗਿਆ ਕਿ ਭਾਈ ਦੀਪ ਸਿੰਘ ਆਪਣਾ ਸਿਰ ਤਲੀ ਤੇ ਰੱਖ ਕੇ ਦਰਬਾਰ ਸਾਹਿਬ ਆਏ ਤੇ ਉਹਨਾਂ ਨੇ ਉੱਥੇ ਆਪਣਾ ਸੀਸ ਭੇਟ ਕੀਤਾ। ਜਦੋਂ ਕਿ ਇਹ ਇੱਕ ਅਲੰਕਾਰਕ ਬੋਲੀ ਹੁੰਦੀ ਹੈ। ਅਸੀਂ ਆਮ ਹੀ ਕਹਿ ਦਿੰਦੇ ਹਾਂ ਕਿ ਫਲਾਣਾ ਬੰਦਾ ਤਾਂ ਜਾਨ ਤਲੀ ਤੇ ਰੱਖੀ ਫਿਰਦਾ ਤੇ ਕੋਈ ਸਿਰ ਤਲੀ ਤੇ ਰੱਖੀ ਫਿਰਦਾ ਕਹਿ ਦਿੰਦਾ, ਕੋਈ ਜਾਨ ਤਲੀ ਤੇ ਰੱਖਣੀ ਵੀ ਕਹਿ ਦਿੰਦਾ। ਇਹ ਅਲੰਕਾਰਕ ਭਾਸ਼ਾ ਹੁੰਦੀ ਹੈ, ਆਪਣੀ ਗੱਲ ਨੂੰ ਵਜ਼ਨਦਾਰ ਬਣਾਉਣ ਦਾ ਇੱਕ ਤਰੀਕਾ ਹੁੰਦਾ। ਤੇ ਲਿਖਤਾਂ ਦੇ ਵਿੱਚ ਵੀ ਉਹੀ ਆਇਆ, ਸੱਚਮੁੱਚ ਸਿਰ ਕੱਟੇ ਤੋਂ ਬਾਅਦ ਕੋਈ ਜਿਉਂਦਾ ਨਹੀਂ ਰਹਿ ਸਕਦਾ। ਭੁੱਲ ਚੁੱਕ ਲਈ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।